ਜੇਠ ਹਾੜ ਦੀ ਸਿਖਰ ਦੁਪਹਿਰ ਸੀ। ਧੁੱਪ ਅੱਗ ਵਾਂਗ ਵਰ ਰਹੀ ਸੀ। ਇੱਕ ਮੁੰਡਾ ਲੁਧਿਆਣੇ ਦੀਆਂ ਸੜਕਾਂ ਤੇ ਰੋਂਦਾ ਹੋਇਆ ਜਾ ਰਿਹਾ ਸੀ। ਹਾਏ ਰੱਬਾ, ਮੈਂ ਕਿੱਧਰ ਜਾਵਾਂ, ਕੀ ਕਰਾਂ? ਮੇਰੇ ਕੋਲ ਤਾਂ ਇੱਕ ਧੇਲਾ ਵੀ ਨਹੀਂ ਹੈ ਤੇ ਢਿੱਡ ਭੁੱਖ ਨਾਲ ਅੰਦਰ ਨੂੰ ਵੜਿਆ ਪਿਆ ਹੈ। ਮੈਨੂੰ ਕੀ ਪਤਾ ਸੀ ਕਿ ਮੇਰੇ ਤੇ ਅਜਿਹਾ ਵਕਤ ਵੀ ਆਵੇਗਾ। ਗਲਾ ਸੁੱਕਿਆ ਪਿਆ ਹੈ। ਤੁਰਦਾ ਤੁਰਦਾ ਉਹ ਮੁੰਡਾ ਇੱਕ ਚੌਂਕ ਤੇ ਪਹੁੰਚਿਆ, ਜਿੱਥੇ ਉਸ ਨੂੰ ਸਾਹਮਣੇ ਇੱਕ ਬਰਗਰਾਂ ਦੀ ਰੇਹੜੀ ਦਿਖੀ। ਉਸ ਉੱਤੇ ਲਿਖਿਆ ਸੀ, ਖੁਸ਼ਵੰਤ ਬਰਗਰ ਵਾਲਾ। ਮੁੰਡੇ ਨੇ ਸੋਚਿਆ, ਇੱਥੇ ਬਰਗਰ ਵਿਕ ਰਹੇ ਨੇ, ਪਰ ਕੀ ਇਹ ਬਿਨਾਂ ਪੈਸਿਆਂ ਤੋਂ ਮੈਨੂੰ ਖਵਾਵੇਗਾ? ਚੱਲ ਪੁੱਛ ਹੀ ਲੈਂਦਾ। ਪਰ ਨਹੀਂ ਯਾਰ, ਅੱਜ ਕੱਲ੍ਹ ਮੁਫਤ ਵਿੱਚ ਕੌਣ ਦਿੰਦਾ ਹੈ? ਪਰ ਭੁੱਖ ਨਾਲ ਮੇਰੀਆਂ ਆਂਦਰਾਂ ਇਕੱਠੀਆਂ ਹੋ ਰਹੀਆਂ ਨੇ, ਮਰਨ ਨਾਲੋਂ ਚੰਗਾ ਏ ਪੁੱਛ ਹੀ ਲਵਾਂ। ਮੁੰਡਾ ਰੇਹੜੀ ਵਾਲੇ ਕੋਲ ਗਿਆ ਤੇ ਬੋਲਿਆ, ਭਾਜੀ, ਕੀ ਤੁਸੀਂ ਮੈਨੂੰ ਇੱਕ ਬਰਗਰ ਖਵਾ ਸਕਦੇ ਹੋ? ਰੇਹੜੀ ਵਾਲਾ ਬੋਲਿਆ, ਹਾਂ ਭਾਈ, ਕਿਉਂ ਨਹੀਂ? ਪਰ ਭਾਜੀ, ਮੇਰੇ ਕੋਲ ਪੈਸੇ ਨਹੀਂ ਹਨ ਤੇ ਭੁੱਖ ਬਹੁਤ ਲੱਗੀ ਹੈ। ਤੁਸੀਂ ਅੱਜ ਖਵਾ ਦਿਓ, ਮੈਂ ਕੁਝ ਟਾਈਮ ਤੱਕ ਮੋੜ ਦੇਵਾਂਗਾ। ਰੇਹੜੀ ਵਾਲੇ ਨੇ ਮੁੰਡੇ ਵੱਲ ਵੇਖਿਆ ਤੇ ਕਿਹਾ, ਚੱਲ ਕੋਈ ਨਾ, ਆ ਫੜ ਬਰਗਰ ਖਾ ਲੈ। ਵੇਖਣ ਨੂੰ ਤਾਂ ਤੂੰ ਕਿਸੇ ਚੰਗੇ ਘਰ ਦਾ ਲੱਗਦਾ ਹੈ। ਬਹੁਤ ਮਿਹਰਬਾਨੀ ਖੁਸ਼ਵੰਤ ਭਾਜੀ, ਰੱਬ ਤੁਹਾਡਾ ਭਲਾ ਕਰੇ। ਮੁੰਡਾ ਉੱਥੇ ਹੀ ਫੁੱਟਪਾਥ ਤੇ ਬਹਿ ਕੇ ਬਰਗਰ ਖਾਣ ਲੱਗਾ, ਪਰ ਨਾਲ-ਨਾਲ ਉਸ ਦੇ ਹੰਝੂ ਵਹਿ ਰਹੇ ਸਨ। ਉਸ ਨੂੰ ਰੋਂਦਾ ਵੇਖ ਕੇ ਖੁਸ਼ਵੰਤ ਨੇ ਪੁੱਛਿਆ, ਕੀ ਗੱਲ ਹੋਈ ਕਾਕਾ, ਰੋ ਕਿਉਂ ਰਿਹਾ ਹੈ? ਘਰ ਕਿੱਥੇ ਹੈ ਤੇਰਾ? ਮੁੰਡਾ ਭਰਵਾਜੀ ਬੋਲਿਆ, ਮੈਂ ਕੀ ਦੱਸਾਂ ਭਾਜੀ, ਤੁਸੀਂ ਯਕੀਨ ਨਹੀਂ ਕਰੋਗੇ। ਮੈਂ ਸ਼ਹਿਰ ਦੇ ਮਸ਼ਹੂਰ ਬਿਜ਼ਨਸਮੈਨ ਸਰਦਾਰ ਸੰਜੇ ਮਲਹੋਤਰਾ ਦਾ ਮੁੰਡਾ ਨੀਰਜ ਹਾਂ, ਪਰ ਕਿਸੇ ਨੂੰ ਨਹੀਂ ਪਤਾ ਕਿ ਮੇਰੀ ਮਾਂ ਮਤਰੇਈ ਹੈ। ਉਹ ਮੈਨੂੰ ਬਹੁਤ ਨਫ਼ਰਤ ਕਰਦੀ ਹੈ। ਪਾਪਾ ਦੇ ਵਿਦੇਸ਼ ਜਾਂਦੇ ਹੀ ਉਸਨੇ ਮੈਨੂੰ ਘਰੋਂ ਕੱਢ ਦਿੱਤਾ।
ਖੁਸ਼ਵੰਤ ਹੈਰਾਨ ਹੋ ਗਿਆ। ਹਾਏ ਰੱਬਾ, ਇਹ ਤਾਂ ਬਹੁਤ ਮਾੜਾ ਹੋਇਆ। ਤੇਰੇ ਪਾਪਾ ਕਦੋਂ ਆਉਣਗੇ? ਇੱਕ ਹਫ਼ਤੇ ਬਾਅਦ। ਪਤਾ ਨਹੀਂ ਉਦੋਂ ਤੱਕ ਮੈਂ ਕਿੱਥੇ ਰਵਾਂਗਾ, ਕੀ ਖਾਵਾਂਗਾ। ਨੀਰਜ ਦੀਆਂ ਗੱਲਾਂ ਸੁਣ ਕੇ ਖੁਸ਼ਵੰਤ ਸੋਚੀਂ ਪੈ ਗਿਆ। ਫਿਰ ਬੋਲਿਆ, ਵੇਖ, ਜੇ ਤੂੰ ਚਾਹੇ ਤਾਂ ਮੇਰੇ ਘਰ ਰਹਿ ਸਕਦਾ ਏਂ। ਮੈਂ ਇਕੱਲਾ ਹੀ ਰਹਿਣਾ ਆਂ। ਪਰ ਬਦਲੇ ਵਿੱਚ ਤੈਨੂੰ ਮੇਰੇ ਨਾਲ ਰੇਹੜੀ ਤੇ ਕੰਮ ਕਰਨਾ ਪਏਗਾ। ਮੁਫਤ ਦੀਆਂ ਰੋਟੀਆਂ ਮੈਂ ਰੋਜ਼ ਨਹੀਂ ਖਵਾ ਸਕਦਾ। ਨੀਰਜ ਖੁਸ਼ ਹੋ ਗਿਆ। ਮੈਨੂੰ ਮਨਜ਼ੂਰ ਹੈ ਭਾਜੀ, ਮੈਂ ਸਭ ਕੰਮ ਕਰਾਂਗਾ। ਖੁਸ਼ਵੰਤ ਨੀਰਜ ਨੂੰ ਆਪਣੇ ਘਰ ਲੈ ਗਿਆ। ਅਗਲੇ ਦਿਨ ਉਹ ਦੋਵੇਂ ਰੇਹੜੀ ਲੈ ਕੇ ਬਾਜ਼ਾਰ ਪਹੁੰਚੇ। ਖੁਸ਼ਵੰਤ ਨੇ ਉਸ ਨੂੰ ਸਮਝਾਇਆ, ਵੇਖ ਕਾਕਾ, ਗਾਹਕ ਦੀ ਪਸੰਦ ਦਾ ਧਿਆਨ ਰੱਖਣਾ ਪੈਂਦਾ ਏ, ਜੋ ਉਹ ਮੰਗੇ ਉਹੀ ਦੇਣਾ। ਪਰ ਪਹਿਲੇ ਹੀ ਗਾਹਕ ਨੂੰ ਨੀਰਜ ਨੇ ਹਰੀ ਚਟਨੀ ਦੀ ਥਾਂ ਲਾਲ ਚਟਨੀ ਪਾ ਦਿੱਤੀ। ਗਾਹਕ ਗੁੱਸੇ ਹੋ ਗਿਆ। ਖੁਸ਼ਵੰਤ ਨੇ ਗੱਲ ਸੰਭਾਲੀ ਤੇ ਨੀਰਜ ਨੂੰ ਸਮਝਾਇਆ। ਥੋੜ੍ਹੀ ਦੇਰ ਬਾਅਦ ਸਾਹਮਣੇ ਵਾਲਾ ਰੇਹੜੀ ਵਾਲਾ ਲੱਲੀ ਆਇਆ, ਜੋ ਖੁਸ਼ਵੰਤ ਨਾਲ ਖਾਰ ਖਾਂਦਾ ਸੀ। ਵਾਹ ਬਈ ਖੁਸ਼ਵੰਤ ਸਿਆਂ, ਕੰਮ ਇੰਨਾ ਵੱਧ ਗਿਆ ਕਿ ਨੌਕਰ ਰੱਖ ਲਿਆ। ਖੁਸ਼ਵੰਤ ਬੋਲਿਆ, ਇਹ ਨੌਕਰ ਨਹੀਂ, ਮੇਰਾ ਸਾਥੀ ਹੈ। ਇਹ ਸੰਜੇ ਮਲਹੋਤਰਾ ਦਾ ਮੁੰਡਾ ਹੈ। ਲੱਲੀ ਦੇ ਕੰਨ ਖੜ੍ਹੇ ਹੋ ਗਏ। ਕੀ? ਮਲਹੋਤਰਾ ਸਾਹਿਬ ਦਾ ਮੁੰਡਾ ਇੱਥੇ ਬਰਗਰ ਵੇਚ ਰਿਹਾ ਹੈ? ਨੀਰਜ ਨੇ ਦੱਸਿਆ ਕਿ ਉਸ ਨੂੰ ਘਰੋਂ ਕੱਢ ਦਿੱਤਾ ਗਿਆ ਹੈ। ਲੱਲੀ ਸੜ ਪੁੱਜ ਕੇ ਉੱਥੋਂ ਚਲਾ ਗਿਆ। ਖੁਸ਼ਵੰਤ ਹੈਰਾਨ ਹੋ ਗਿਆ। ਹਾਏ ਰੱਬਾ, ਇਹ ਤਾਂ ਬਹੁਤ ਮਾੜਾ ਹੋਇਆ। ਤੇਰੇ ਪਾਪਾ ਕਦੋਂ ਆਉਣਗੇ? ਇੱਕ ਹਫ਼ਤੇ ਬਾਅਦ। ਪਤਾ ਨਹੀਂ ਉਦੋਂ ਤੱਕ ਮੈਂ ਕਿੱਥੇ ਰਵਾਂਗਾ, ਕੀ ਖਾਵਾਂਗਾ।
ਨੀਰਜ ਦੀਆਂ ਗੱਲਾਂ ਸੁਣ ਕੇ ਖੁਸ਼ਵੰਤ ਸੋਚੀਂ ਪੈ ਗਿਆ। ਫਿਰ ਬੋਲਿਆ, "ਵੇਖ, ਜੇ ਤੂੰ ਚਾਹੇ ਤਾਂ ਮੇਰੇ ਘਰ ਰਹਿ ਸਕਦਾ ਏਂ। ਮੈਂ ਇਕੱਲਾ ਹੀ ਰਹਿਣਾ ਆਂ, ਪਰ ਬਦਲੇ ਵਿੱਚ ਤੈਨੂੰ ਮੇਰੇ ਨਾਲ ਰੇਹੜੀ ਤੇ ਕੰਮ ਕਰਨਾ ਪਏਗਾ। ਮੁਫਤ ਦੀਆਂ ਰੋਟੀਆਂ ਮੈਂ ਰੋਜ਼ ਨਹੀਂ ਖਵਾ ਸਕਦਾ।" ਨੀਰਜ ਖੁਸ਼ ਹੋ ਗਿਆ, "ਮੈਨੂੰ ਮਨਜ਼ੂਰ ਹੈ ਭਾਜੀ, ਮੈਂ ਸਭ ਕੰਮ ਕਰਾਂਗਾ।" ਖੁਸ਼ਵੰਤ ਨੀਰਜ ਨੂੰ ਆਪਣੇ ਘਰ ਲੈ ਗਿਆ। ਅਗਲੇ ਦਿਨ ਉਹ ਦੋਵੇਂ ਰੇਹੜੀ ਲੈ ਕੇ ਬਾਜ਼ਾਰ ਪਹੁੰਚੇ। ਖੁਸ਼ਵੰਤ ਨੇ ਉਸ ਨੂੰ ਸਮਝਾਇਆ, "ਵੇਖ ਕਾਕਾ, ਗਾਹਕ ਦੀ ਪਸੰਦ ਦਾ ਧਿਆਨ ਰੱਖਣਾ ਪੈਂਦਾ ਏ, ਜੋ ਉਹ ਮੰਗੇ ਉਹੀ ਦੇਣਾ।" ਪਰ ਪਹਿਲੇ ਹੀ ਗਾਹਕ ਨੂੰ ਨੀਰਜ ਨੇ ਹਰੀ ਚਟਨੀ ਦੀ ਥਾਂ ਲਾਲ ਚਟਨੀ ਪਾ ਦਿੱਤੀ। ਗਾਹਕ ਗੁੱਸੇ ਹੋ ਗਿਆ। ਖੁਸ਼ਵੰਤ ਨੇ ਗੱਲ ਸੰਭਾਲੀ ਤੇ ਨੀਰਜ ਨੂੰ ਸਮਝਾਇਆ। ਥੋੜ੍ਹੀ ਦੇਰ ਬਾਅਦ ਸਾਹਮਣੇ ਵਾਲਾ ਰੇਹੜੀ ਵਾਲਾ ਲੱਲੀ ਆਇਆ, ਜੋ ਖੁਸ਼ਵੰਤ ਨਾਲ ਖਾਰ ਖਾਂਦਾ ਸੀ। "ਵਾਹ ਬਈ ਖੁਸ਼ਵੰਤ ਸਿਆਂ, ਕੰਮ ਇੰਨਾ ਵੱਧ ਗਿਆ ਕਿ ਨੌਕਰ ਰੱਖ ਲਿਆ।" ਖੁਸ਼ਵੰਤ ਬੋਲਿਆ, "ਇਹ ਨੌਕਰ ਨਹੀਂ, ਮੇਰਾ ਸਾਥੀ ਹੈ। ਇਹ ਸੰਜੇ ਮਲਹੋਤਰਾ ਦਾ ਮੁੰਡਾ ਹੈ।" ਲੱਲੀ ਦੇ ਕੰਨ ਖੜੇ ਹੋ ਗਏ। "ਕੀ? ਮਲਹੋਤਰਾ ਸਾਹਿਬ ਦਾ ਮੁੰਡਾ ਇੱਥੇ ਬਰਗਰ ਵੇਚ ਰਿਹਾ ਹੈ?" ਨੀਰਜ ਨੇ ਦੱਸਿਆ ਕਿ ਉਸ ਨੂੰ ਘਰੋਂ ਕੱਢ ਦਿੱਤਾ ਗਿਆ ਹੈ। ਲੱਲੀ ਸੜ ਪੁੱਜ ਕੇ ਉੱਥੋਂ ਚਲਾ ਗਿਆ।
ਦੋ ਤਿੰਨ ਦਿਨਾਂ ਬਾਅਦ ਸਵੇਰੇ ਖੁਸ਼ਵੰਤ ਦੀ ਤਬੀਅਤ ਖਰਾਬ ਹੋ ਗਈ। ਉਸਨੇ ਨੀਰਜ ਨੂੰ ਕਿਹਾ, "ਨੀਰਜ, ਅੱਜ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ, ਤੂੰ ਇਕੱਲਾ ਰੇਹੜੀ ਲੈ ਜਾ।" ਨੀਰਜ ਰੇਹੜੀ ਲੈ ਕੇ ਗਿਆ, ਪਰ ਸ਼ਾਮ ਤੱਕ ਵਾਪਸ ਨਹੀਂ ਆਇਆ। ਰਾਤ ਹੋ ਗਈ। ਖੁਸ਼ਵੰਤ ਨੂੰ ਲੱਗਾ ਕਿ ਨੀਰਜ ਰੇਹੜੀ ਲੈ ਕੇ ਭੱਜ ਗਿਆ ਹੈ। ਗੁੱਸੇ ਵਿੱਚ ਉਹ ਸਿੱਧਾ ਸੰਜੇ ਮਲਹੋਤਰਾ ਦੀ ਕੋਠੀ ਪਹੁੰਚ ਗਿਆ। ਸੰਜੇ ਅਤੇ ਉਸ ਦੀ ਪਤਨੀ ਮਾਇਆ ਹਾਲ ਵਿੱਚ ਬੈਠੇ ਸਨ। ਖੁਸ਼ਵੰਤ ਬੋਲਿਆ, "ਸਾਬ, ਮੈਂ ਖੁਸ਼ਵੰਤ ਬਰਗਰ ਵਾਲਾ ਹਾਂ। ਤੁਹਾਡਾ ਮੁੰਡਾ ਨੀਰਜ ਮੇਰੇ ਕੋਲ ਰਹਿ ਰਿਹਾ ਸੀ। ਅੱਜ ਉਹ ਮੇਰੀ ਰੇਹੜੀ ਲੈ ਕੇ ਭੱਜ ਗਿਆ।" ਸੰਜੇ ਹੈਰਾਨ ਹੋਇਆ, "ਕੀ? ਨੀਰਜ ਤੇਰੇ ਕੋਲ ਸੀ?" "ਜੀ ਸਾਹਿਬ, ਉਸਨੇ ਦੱਸਿਆ ਕਿ ਮਤਰੇਈ ਮਾਂ ਨੇ ਕੱਢ ਦਿੱਤਾ ਸੀ।" ਮਾਇਆ ਬੋਲੀ, "ਇਹ ਬਕਵਾਸ ਹੈ। ਅਸੀਂ ਉਸ ਦੇ ਸਕੇ ਮਾਂ-ਪਿਓ ਹਾਂ। ਅਸੀਂ ਤਾਂ ਬਸ ਉਸ ਨੂੰ ਡਾਂਟਿਆ ਸੀ ਕਿਉਂਕਿ ਉਹ ਵਿਗੜ ਗਿਆ ਸੀ। ਇਸ ਕਰਕੇ ਉਹ ਘਰੋਂ ਭੱਜ ਗਿਆ।" ਖੁਸ਼ਵੰਤ ਨੇ ਆਪਣੀ ਰੇਹੜੀ ਦੇ ਵੀਹ ਹਜ਼ਾਰ ਰੁਪਏ ਮੰਗੇ। ਸੰਜੇ ਨੇ ਪੈਸੇ ਦੇ ਦਿੱਤੇ ਅਤੇ ਕਿਹਾ, ਜੇ ਨੀਰਜ ਮਿਲੇ ਤਾਂ ਦੱਸਣਾ।
ਅਗਲੀ ਸਵੇਰ ਸੰਜੇ ਨੂੰ ਇੱਕ ਫੋਨ ਆਇਆ, "ਅਸੀਂ ਤੇਰੇ ਮੁੰਡੇ ਨੂੰ ਅਗਵਾ ਕਰ ਲਿਆ ਹੈ। ਇੱਕ ਕਰੋੜ ਰੁਪਏ ਲੈ ਕੇ ਬੰਦ ਪਈ ਬਿਸਕੁਟ ਫੈਕਟਰੀ ਆ ਜਾਓ, ਨਹੀਂ ਤਾਂ ਮੁੰਡਾ ਗਿਆ।" ਸੰਜੇ ਤੇ ਮਾਇਆ ਘਬਰਾ ਗਏ। ਉਹ ਮਦਦ ਲਈ ਖੁਸ਼ਵੰਤ ਕੋਲ ਗਏ। ਖੁਸ਼ਵੰਤ ਨੇ ਸ਼ੱਕ ਜਤਾਇਆ ਕਿ ਇਹ ਕੰਮ ਸਾਹਮਣੇ ਵਾਲੇ ਰੇਹੜੀ ਵਾਲੇ ਲੱਲੀ ਦਾ ਹੋ ਸਕਦਾ ਹੈ। ਉਹ ਲੱਲੀ ਕੋਲ ਗਏ, ਪਰ ਲੱਲੀ ਨੇ ਸਾਫ਼ ਮੁੱਕਰ ਗਿਆ ਕਿ ਜੇ ਉਸਨੇ ਅਗਵਾ ਕੀਤਾ ਹੁੰਦਾ ਤਾਂ ਉਹ ਇੱਥੇ ਰੇਹੜੀ ਕਿਉਂ ਲਾਉਂਦਾ? ਸੰਜੇ ਪੁਲਿਸ ਨੂੰ ਬਿਨਾਂ ਦੱਸੇ ਪੈਸੇ ਲੈ ਕੇ ਫੈਕਟਰੀ ਪਹੁੰਚ ਗਿਆ, ਪਰ ਮਾਇਆ ਨੇ ਚੋਰੀ ਛਿਪੇ ਪੁਲਿਸ ਨੂੰ ਫੋਨ ਕਰ ਦਿੱਤਾ ਸੀ। ਜਿਵੇਂ ਹੀ ਗੁੰਡਿਆਂ ਨੇ ਪੈਸੇ ਲਏ ਅਤੇ ਮੁੰਡੇ ਨੂੰ ਸਾਹਮਣੇ ਲਿਆਂਦਾ, ਸੰਜੇ ਤੇ ਮਾਇਆ ਦੇ ਹੋਸ਼ ਉੱਡ ਗਏ। "ਇਹ ਕੌਣ ਹੈ? ਇਹ ਨੀਰਜ ਨਹੀਂ ਹੈ!" ਸੰਜੇ ਚੀਕਿਆ। ਉਸੇ ਵੇਲੇ ਪੁਲਿਸ ਨੇ ਧਾਵਾ ਬੋਲ ਦਿੱਤਾ ਅਤੇ ਗੁੰਡਿਆਂ ਨੂੰ ਫੜ ਲਿਆ। ਗੁੰਡਿਆਂ ਨੇ ਦੱਸਿਆ ਕਿ ਉਹਨਾਂ ਨੂੰ ਖੁਸ਼ਵੰਤ ਨੇ ਪੈਸੇ ਦਿੱਤੇ ਸਨ। ਖੁਸ਼ਵੰਤ ਡਰ ਗਿਆ। "ਸਾਹਿਬ, ਮੈਨੂੰ ਨਹੀਂ ਪਤਾ ਸੀ, ਇਸ ਮੁੰਡੇ ਨੇ ਹੀ ਕਿਹਾ ਸੀ ਕਿ ਇਹ ਨੀਰਜ ਹੈ।" ਹੁਣ ਉਸ ਨਕਲੀ ਨੀਰਜ ਨੇ ਸੱਚ ਦੱਸਿਆ। "ਮੇਰਾ ਨਾਮ ਮੋਹਨ ਹੈ। ਮੈਂ ਕੰਮ ਦੀ ਭਾਲ ਵਿੱਚ ਆਇਆ ਸੀ। ਮੈਂ ਵੇਖਿਆ ਕਿ ਤੁਹਾਡਾ ਮੁੰਡਾ ਘਰੋਂ ਲੜ ਕੇ ਨਿਕਲ ਗਿਆ ਹੈ। ਮੈਨੂੰ ਭੁੱਖ ਲੱਗੀ ਸੀ, ਸੋ ਮੈਂ ਰੋਟੀ ਖਾਣ ਲਈ ਝੂਠ ਬੋਲਿਆ ਕਿ ਮੈਂ ਹੀ ਨੀਰਜ ਹਾਂ। ਫਿਰ ਖੁਸ਼ਵੰਤ ਭਾਜੀ ਨੇ ਲਾਲਚ ਵਿੱਚ ਆ ਕੇ ਮੇਰੀ ਹੀ ਕਿਡਨੈਪਿੰਗ ਕਰਵਾ ਦਿੱਤੀ।" ਸੰਜੇ ਪਰੇਸ਼ਾਨ ਸੀ, ਪਰ ਮੇਰਾ ਅਸਲੀ ਪੁੱਤ ਨੀਰਜ ਕਿੱਥੇ ਹੈ? ਤਦ ਹੀ ਸੰਜੇ ਦਾ ਫੋਨ ਫੇਰ ਵੱਜਿਆ।
ਇੱਕ ਕਰੋੜ ਲੈ ਕੇ ਪੁਰਾਣੇ ਛੱਪੜ ਕੋਲ ਆ ਜਾ, ਨਹੀਂ ਤਾਂ ਤੇਰਾ ਮੁੰਡਾ ਖਤਮ। ਇਸ ਵਾਰ ਪੁਲਿਸ ਨੇ ਜਾਲ ਵਿਛਾਇਆ। ਸੰਜੇ ਪੈਸੇ ਰੱਖ ਕੇ ਪਿੱਛੇ ਹਟਿਆ। ਇੱਕ ਨਕਾਬਪੋਸ਼ ਆਇਆ ਤੇ ਪੈਸੇ ਚੁੱਕਣ ਲੱਗਾ। ਪੁਲਿਸ ਨੇ ਉਸ ਨੂੰ ਦਬੋਚ ਲਿਆ। ਜਦੋਂ ਨਕਾਬ ਲਾਹਿਆ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਅਸਲੀ ਨੀਰਜ ਸੀ। ਅਗਲੀ ਸਵੇਰ ਸੰਜੇ ਨੂੰ ਇੱਕ ਫੋਨ ਆਇਆ। "ਅਸੀਂ ਤੇਰੇ ਮੁੰਡੇ ਨੂੰ ਅਗਵਾ ਕਰ ਲਿਆ ਹੈ। ਇੱਕ ਕਰੋੜ ਰੁਪਏ ਲੈ ਕੇ ਬੰਦ ਪਈ ਬਿਸਕੁਟ ਫੈਕਟਰੀ ਆ ਜਾਓ, ਨਹੀਂ ਤਾਂ ਮੁੰਡਾ ਗਿਆ।" ਸੰਜੇ ਤੇ ਮਾਇਆ ਘਬਰਾ ਗਏ। ਉਹ ਮਦਦ ਲਈ ਖੁਸ਼ਵੰਤ ਕੋਲ ਗਏ। ਖੁਸ਼ਵੰਤ ਨੇ ਸ਼ੱਕ ਜਤਾਇਆ ਕਿ ਇਹ ਕੰਮ ਸਾਹਮਣੇ ਵਾਲੇ ਰੇਹੜੀ ਵਾਲੇ ਲੱਲੀ ਦਾ ਹੋ ਸਕਦਾ ਹੈ। ਉਹ ਲੱਲੀ ਕੋਲ ਗਏ, ਪਰ ਲੱਲੀ ਨੇ ਸਾਫ਼ ਮੁੱਕਰ ਗਿਆ ਕਿ ਜੇ ਉਸਨੇ ਅਗਵਾ ਕੀਤਾ ਹੁੰਦਾ ਤਾਂ ਉਹ ਇੱਥੇ ਰੇਹੜੀ ਕਿਉਂ ਲਾਉਂਦਾ? ਸੰਜੇ ਪੁਲਿਸ ਨੂੰ ਬਿਨਾਂ ਦੱਸੇ ਪੈਸੇ ਲੈ ਕੇ ਫੈਕਟਰੀ ਪਹੁੰਚ ਗਿਆ, ਪਰ ਮਾਇਆ ਨੇ ਚੋਰੀ ਛਿਪੇ ਪੁਲਿਸ ਨੂੰ ਫੋਨ ਕਰ ਦਿੱਤਾ ਸੀ। ਜਿਵੇਂ ਹੀ ਗੁੰਡਿਆਂ ਨੇ ਪੈਸੇ ਲਏ ਅਤੇ ਮੁੰਡੇ ਨੂੰ ਸਾਹਮਣੇ ਲਿਆਂਦਾ, ਸੰਜੇ ਤੇ ਮਾਇਆ ਦੇ ਹੋਸ਼ ਉੱਡ ਗਏ। "ਇਹ ਕੌਣ ਹੈ? ਇਹ ਨੀਰਜ ਨਹੀਂ ਹੈ!" ਸੰਜੇ ਚੀਕਿਆ। ਉਸੇ ਵੇਲੇ ਪੁਲਿਸ ਨੇ ਧਾਵਾ ਬੋਲ ਦਿੱਤਾ ਅਤੇ ਗੁੰਡਿਆਂ ਨੂੰ ਫੜ ਲਿਆ। ਗੁੰਡਿਆਂ ਨੇ ਦੱਸਿਆ ਕਿ ਉਹਨਾਂ ਨੂੰ ਖੁਸ਼ਵੰਤ ਨੇ ਪੈਸੇ ਦਿੱਤੇ ਸਨ। ਖੁਸ਼ਵੰਤ ਡਰ ਗਿਆ। "ਸਾਹਿਬ, ਮੈਨੂੰ ਨਹੀਂ ਪਤਾ ਸੀ, ਇਸ ਮੁੰਡੇ ਨੇ ਹੀ ਕਿਹਾ ਸੀ ਕਿ ਇਹ ਨੀਰਜ ਹੈ।" ਹੁਣ ਉਸ ਨਕਲੀ ਨੀਰਜ ਨੇ ਸੱਚ ਦੱਸਿਆ। "ਮੇਰਾ ਨਾਮ ਮੋਹਨ ਹੈ। ਮੈਂ ਕੰਮ ਦੀ ਭਾਲ ਵਿੱਚ ਆਇਆ ਸੀ। ਮੈਂ ਵੇਖਿਆ ਕਿ ਤੁਹਾਡਾ ਮੁੰਡਾ ਘਰੋਂ ਲੜ ਕੇ ਨਿਕਲ ਗਿਆ ਹੈ। ਮੈਨੂੰ ਭੁੱਖ ਲੱਗੀ ਸੀ, ਸੋ ਮੈਂ ਰੋਟੀ ਖਾਣ ਲਈ ਝੂਠ ਬੋਲਿਆ ਕਿ ਮੈਂ ਹੀ ਨੀਰਜ ਹਾਂ। ਫਿਰ ਖੁਸ਼ਵੰਤ ਭਾਜੀ ਨੇ ਲਾਲਚ ਵਿੱਚ ਆ ਕੇ ਮੇਰੀ ਹੀ ਕਿਡਨੈਪਿੰਗ ਕਰਵਾ ਦਿੱਤੀ।" ਸੰਜੇ ਪਰੇਸ਼ਾਨ ਸੀ। ਪਰ ਮੇਰਾ ਅਸਲੀ ਪੁੱਤ ਨੀਰਜ ਕਿੱਥੇ ਹੈ? ਤਦ ਹੀ ਸੰਜੇ ਦਾ ਫੋਨ ਫੇਰ ਵੱਜਿਆ। ਇੱਕ ਕਰੋੜ ਲੈ ਕੇ ਪੁਰਾਣੇ ਛੱਪੜ ਕੋਲ ਆ ਜਾ, ਨਹੀਂ ਤਾਂ ਤੇਰਾ ਮੁੰਡਾ ਖਤਮ। ਇਸ ਵਾਰ ਪੁਲਿਸ ਨੇ ਜਾਲ ਵਿਛਾਇਆ। ਸੰਜੇ ਪੈਸੇ ਰੱਖ ਕੇ ਪਿੱਛੇ ਹਟਿਆ। ਇੱਕ ਨਕਾਬਪੋਸ਼ ਆਇਆ ਤੇ ਪੈਸੇ ਚੁੱਕਣ ਲੱਗਾ। ਪੁਲਿਸ ਨੇ ਉਸ ਨੂੰ ਦਬੋਚ ਲਿਆ। ਜਦੋਂ ਨਕਾਬ ਲਾਹਿਆ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਅਸਲੀ ਨੀਰਜ।
ਨੀਰਜ ਰੋਣ ਲੱਗਾ, "ਡੈਡੀ, ਤੁਸੀਂ ਮੈਨੂੰ ਖੁੱਲ੍ਹਾ ਖਰਚਾ ਨਹੀਂ ਦਿੰਦੇ ਸੀ, ਇਸ ਕਰਕੇ ਮੈਂ ਇਹ ਡਰਾਮਾ ਕੀਤਾ।" ਸੰਜੇ ਨੇ ਗੁੱਸੇ ਤੇ ਦੁੱਖ ਨਾਲ ਕਿਹਾ, "ਲਾਹਨਤ ਹੈ ਤੇਰੇ ਤੇ। ਅਸੀਂ ਤੈਨੂੰ ਇੱਕ ਚੰਗਾ ਇਨਸਾਨ ਬਣਾਉਣਾ ਚਾਹੁੰਦੇ ਸੀ, ਨਾ ਕਿ ਵਿਗੜਿਆ ਹੋਇਆ ਨਵਾਬ। ਜਦੋਂ ਤੂੰ ਪੈਸੇ ਦੀ ਕਦਰ ਸਿੱਖ ਲਵੇਂਗਾ, ਸਭ ਕੁਝ ਤੇਰਾ ਹੀ ਹੋਵੇਗਾ।" ਨੀਰਜ ਨੇ ਮਾਫੀ ਮੰਗੀ। ਪੁਲਿਸ ਨੇ ਖੁਸ਼ਵੰਤ ਦੀ ਗਰੀਬੀ ਵੇਖ ਕੇ ਉਸ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ। ਖੁਸ਼ਵੰਤ ਵਾਪਸ ਆਪਣੀ ਰੇਹੜੀ ਤੇ ਮਿਹਨਤ ਕਰਨ ਲੱਗਾ ਅਤੇ ਨੀਰਜ ਸੁਧਰ ਗਿਆ। ਸਿੱਖਿਆ: ਲਾਲਚ ਬੁਰੀ ਬਲਾ ਹੈ ਅਤੇ ਮਾਂ-ਪਿਓ ਦਾ ਦਿਲ ਦੁਖਾ ਕੇ ਕਦੇ ਸੁੱਖ ਨਹੀਂ ਮਿਲਦਾ।
ਸੀ।